ਪੰਚਾਇਤੀ ਚੋਣਾਂ ਨੂੰ ਲੈ ਕੇ ਲਗਾਤਾਰ ਹਾਲਾਤ ਵਿਗੜਦਿਆਂ ਨੂੰ ਦੇਖਦੇ ਹੋਏ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ, ਐਲਓਪੀ ਪ੍ਰਤਾਪ ਸਿੰਘ ਬਾਜਵਾ ਅਤੇ ਸਾਬਕਾ ਕੈਬਨਿਟ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕੀਤੀ ਮੀਟਿੰਗ। ਕਿਹਾ, ਕਾਂਗਰਸੀਆਂ ਵਰਕਰਾਂ ਨਾਲ ਚਟਾਨ ਵਾਂਗ ਖੜੇ ਹਾਂ, ਲੋੜ ਪਈ ਤਾਂ ਪੰਜਾਬ ਪੱਧਰ ਤੇ ਕੀਤਾ ਜਾਵੇਗਾ ਸ਼ੁਰੂ ਸੰਘਰਸ਼। ਪੰਜਾਬ 'ਚ ਚੱਲ ਰਹੀਆਂ ਪੰਚਾਇਤੀ ਚੋਣਾਂ 'ਚ ਕਾਂਗਰਸੀ ਵਰਕਰਾਂ ਨੂੰ ਕਾਗਜ਼ ਭਰਨ ਤੋਂ ਰੋਕਣ ਨੂੰ ਲੈ ਕੇ ਅਤੇ ਲਗਾਤਾਰ ਪ੍ਰਸ਼ਾਸਨ ਦੇ ਵੱਧ ਰਹੇ ਦਬਾਅ ਨੂੰ ਦੇਖਦਿਆਂ ਹੋਇਆਂ ਧਾਰੀਵਾਲ ਵਿਖੇ ਟਕਸਾਲੀ ਕਾਂਗਰਸੀ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸੂਬਾ ਸਕੱਤਰ ਬਰਿੰਦਰ ਸਿੰਘ ਛੋਟੇਪੁਰ ਦੇ ਗ੍ਰਹਿ ਵਿਖੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਤੇ ਐਮਐਲਏ ਫਤਿਹਗੜ੍ਹ ਚੂੜੀਆਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਇੱਕ ਅਹਿਮ ਮੀਟਿੰਗ ਹੋਈ, ਜਿੱਥੇ ਉਹਨਾਂ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਵਿਚਾਰ ਵਟਾਂਦਰਾ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ ਕਿ ਚੋਣਾਂ ਸਿਰਫ ਨਾਂ ਦੀਆਂ ਹੀ ਰਹਿ ਗਈਆਂ ਹਨ। ਕਾਂਗਰਸੀ ਆਗੂਆਂ ਨੂੰ ਚੋਣਾਂ ਲੜਨ ਤੋਂ ਅਫਸਰਸ਼ਾਹੀ ਵੱਲੋਂ ਰੋਕਿਆ ਜਾ ਰਿਹਾ ਹੈ। ਪੰਜਾਬ ਭਰ ਦੇ ਵਿੱਚ ਉਹਨਾਂ ਨੂੰ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਨਹੀਂ ਦਿੱਤੀਆਂ ਜਾ ਰਹੀਆਂ ਤੇ ਸੂਬਾ ਸਰਕਾਰ ਦੇ ਉੱਤੇ ਉਹਨਾਂ ਵੱਲੋਂ ਤਿੱਖੇ ਸ਼ਬਦੀ ਵਾਰ ਕੀਤੇ ਗਏ। ਉਹਨਾਂ ਨੇ ਕਿਹਾ ਕਿ ਸਰਕਾਰ ਤਾਂ ਸਿਰਫ ਟਾਈਮ ਟਪਾ ਰਹੀ ਹੈ ਅਤੇ ਕਰੋੜਾਂ ਰੁਪਏ ਦੇ ਬਿੱਲ ਬਣਾ ਕੇ ਇਹਨਾਂ ਨੇ ਕਹਿ ਦੇਣਾ ਹੈ ਕਿ ਅਸੀਂ ਚੋਣਾਂ ਵੀ ਜਿੱਤ ਗਏ ਹਾਂ ਅਤੇ ਖਰਚਾ ਵੀ ਪਾ ਦੇਣਾ ਹੈ। ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਲੋੜ ਪਈ ਤਾਂ ਉਹ ਪੰਜਾਬ ਵਿੱਚ ਕਾਂਗਰਸੀਆਂ ਨੂੰ ਨਾਲ ਲੈ ਕੇ ਅਫਸਰਸ਼ਾਹੀ ਵਿਰੁੱਧ ਸੰਘਰਸ਼ ਦਾ ਬਿਗਲ ਵੀ ਵਜਾ ਸਕਦੇ ਹਨ।
ਪੰਜਾਬ ਦੀ ਅਸੀਂ ਤੇ ਮਗਰ ਖਲੋਣ ਵਾਲਿਆਂ ਚੋਂ।
ਅਹ ਹਾਂਜੀ ਸਰ, ਕੀ ਕਹਿਣਾ ਚਾਹੋਗੇ ਪੰਚਾਇਤੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਦੇ ਵਿੱਚ ਜਿਹੜਾ ਵਾ ਉਹ ਕਿਤੇ ਝਗੜੇ ਦਾ, ਕਿਤੇ ਗੋਲੀ ਚੱਲਣ ਦੇ ਸਮਾਚਾਰ ਆ ਰਹੇ ਆ, ਅਹ ਅਫਸਰਸ਼ਾਹੀ ਕਿੱਧਰ ਨੂੰ ਜਾ ਰਹੀ ਹੈ ਜੀ?
ਦੇਖੋ, ਪਹਿਲਾਂ ਤੁਸੀਂ ਆਪਣਾ ਸਵਾਲ ਠੀਕ ਕਰੋ ਵੀ ਪੰਚਾਇਤੀ ਚੋਣਾਂ ਤੇ ਹੈ ਹੀ ਨਹੀਂ ਇਹ।
ਜੀ।
ਇਹ ਚੋਣਾਂ ਦੀ ਲੁੱਟ ਖਸੁੱਟ ਆ ਜਿਹੜੀ ਆਮ ਪਾਰਟੀ ਜਿਹੜੀ ਉਹ ਕਰਨ ਲੱਗੀ ਆ। ਚੋਣਾਂ ਹੋਣ ਤੇ ਫਿਰ ਤਾਂ ਰੌਲਾ ਗੋਲਾ ਹੀ ਨਾ ਹੋਏ, ਨਾ ਕਿਤੇ ਗੋਲੀ ਚੱਲੇ, ਨਾ ਅਸੀਂ ਕਿਤੇ ਪਈਏ। ਬਾਕੀ ਪ੍ਰਤਾਪ ਰਾਂ ਦੀ, ਸੁਖਜਿੰਦਰ ਐਮਪੀ ਸਾਹਿਬ ਦੀ ਲੀਡਰਸ਼ਿਪ ਥੱਲੇ ਅਸੀਂ ਡੀ ਸਾਹਿਬ ਕੋਲ ਗਏ ਸਨ। ਇਹ ਪ੍ਰਤਾਪ ਜੀ ਅਗਲੀ ਗੱਲ ਦੱਸ ਦਿੰਦੇ ਨੇ ਉੱਥੇ ਕੀ ਹੋਇਆ।
ਅਹ ਸਰ, ਤੁਹਾਡੇ ਹਲਕੇ ਦੇ ਵਿੱਚ ਵੀ ਕੱਲ ਪਤਾ ਲੱਗਾ ਸੀਗਾ ਕਿ ਉੱਥੇ ਵੀ ਹਾਲਾਤ ਜਿਹੜੇ ਆ ਕਿ ਅਫਸਰ ਜਿਹੜੇ ਆ ਸੁਣਵਾਈ ਨਹੀਂ ਕਰ ਰਹੇ, ਕੀ ਕਹਿਣਾ ਚਾਹੋਗੇ ਜੀ ਆਪਣੇ ਵਰਕਰਾਂ ਨੂੰ, ਕੀ ਕਹਿਣਾ ਚਾਹੋਗੇ ਫਤਿਹਗੜ੍ਹ
ਬਿਲਕੁਲ, ਸਾਡੇ ਹਲਕੇ ਜੀ ਸਾਰੇ ਪੰਜਾਬ ਦੀ ਹਾਲਤ ਆ ਤੇ ਸਾਡੇ ਹਲਕੇ ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ, ਸਾਰੇ ਇੱਕੋ ਹੀ ਕਿਸਮ ਦੀ ਗੱਲ ਆ। ਬਦਕਿਸਮਤੀ ਦੀ ਗੱਲ ਆ ਵੀ ਅਸੀਂ ਉਸ ਦਿਨ ਇਲੈਕਸ਼ਨ ਕਮਿਸ਼ਨ ਆਖਿਆ ਸੀ ਵੀ ਇੱਕ ਸੈਕਟਰੀ ਨੂੰ ਨੱਬੇ ਪਿੰਡ, ਦੂਜੇ ਸੈਕਟਰੀ ਨੂੰ ਅੱਸੀ ਪਿੰਡ, ਕੁਝ ਪਿੰਡ ਫਤਿਹਗੜ੍ਹ ਚੂੜੀਆਂ ਦੇ, ਕੁਝ ਪਿੰਡ ਬਟਾਲੇ ਦੇ, ਕੁਝ ਪਿੰਡ ਧਾਰੀਵਾਲ ਦੇ। ਉਹ ਸੈਕਟਰੀ ਲੋਕ ਕਿੱਥੇ ਲੱਭਣ? ਸੋ ਸਾਰੀ ਖੱਜਲ ਖਰਾਬੀ ਆ। ਸਰਕਾਰ ਦੀ ਨੀਅਤ ਮਾੜੀ ਆ। ਸਰਕਾਰ ਇੰਨੀ ਇਲੈਕਸ਼ਨਾਂ ਨਹੀਂ ਕਰਾਉਣਾ ਚਾਹੁੰਦੀ। ਮਤਲਬ ਸਰਕਾਰ ਇਹ ਇਲੈਕਸ਼ਨਾਂ ਜਿਹੜੀਆਂ ਉਹ ਪੁੱਠੇ ਸਿੱਧੇ ਢੰਗ ਨਾਲ ਜਿੱਤਣਾ ਚਾਹੁੰਦੀ ਹੈ ਤੇ ਫਿਰ ਆਖੇ ਕਿ ਇਸ਼ਤਿਹਾਰ ਲਾਉਣਗੇ ਵੀ ਪੰਜਾਬ 'ਚ ਆਪ ਪਾਰਟੀ ਪੂਰੇ ਜ਼ੋਰਾਂ ਨਾਲ ਜਿੱਤ ਗਈ, ਫਿਰ ਉਹਦਾ ਦੋ ਤਿੰਨ ਸੌ ਕਰੋੜ ਦਾ ਬਿੱਲ ਜਿਹੜਾ ਉਹ ਖਾਣਗੇ।